ਕਿੱਧਰੋਂ ਆਉਣੀ ਹੈ ਇੰਨਾ ਸਮਾਨ ਚੱਕੀ?
ਆ ਤਾਂ ਅਸੀਂ ਰਾਤ ਨੂੰ ਪਾਣੀ ਪੀਂਦੇ ਹੁੰਦੇ ਹਾਂ। ਹੁਣ ਭਰ ਕੇ ਧਰ ਦੂੰ।
ਤੌੜੇ 'ਚ। ਵੀ ਰਾਤ ਨਹੀਂ ਪਤਾ ਲੱਗਿਆ। ਹੈ ਹੈ।
ਨਾ ਠੀਕ ਰਿਹਾ। ਪਹਿਲਾਂ ਪਹਿਲਾਂ ਗਰਮੀ ਹੁੰਦੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਠੀਕ ਹੋਵੋਗੇ। ਲੋ ਜੀ, ਤਾਂ ਝਾੜੂ ਪੋਚਾ ਕਰਿਆ ਈ, ਬਿਸਤਰੇ ਚੱਕੇ ਈ, ਝਾੜੂ ਪੋਚਾ ਕਰਿਆ ਈ ਤੇ ਉਹਨਾਂ ਮਸ਼ੀਨ 'ਚ ਕੱਪੜੇ ਪਾਏ ਪਏ ਨੇਗੇ। ਹਵਾ ਵਾਲੀ ਚੱਲਦੀ ਹੈ, ਹਜੇ ਆਹ ਵਿਹੜਾ ਸੰਭਰਿਆ ਨਹੀਂ ਹੈਗਾ। ਮੱਝਾਂ ਵੀ ਨਵਾਉਣ ਵਾਲੀਆਂ ਖੜੀਆਂ ਨੇ। ਤੇ ਅੱਜ ਮੈਂ ਪਹਿਲਾਂ ਉਹ ਰੋਜ਼ ਇਹ ਕਰਦੀ ਹੁੰਦੀ ਆ, ਕੱਪੜੇ ਕੁੱਪੜੇ ਧੋ ਕੇ ਉਹ ਕਰ।
ਉਹ ਕੱਦੂ ਜਿਹਾ ਤੋੜ ਲਿਆ, ਦਿਖਿਆ ਨਹੀਂ ਗਾ ਕਿਵੇਂ।
ਨਾ, ਉਹ ਤਾਂ ਉਹ ਹੋ ਗਏ, ਸੁੱਕੀ ਜਾਂਦੇ ਨੇ।
ਨਹੀਂ, ਉਹ ਤੂੰ ਪਰਾਂ ਮਾਰਦੀ ਤਾਂ ਜੋ ਨਿਕਾਇਆ ਤੀ।
ਤੋੜਿਆ ਨਹੀਂ ਮੈਂ ਤਾਂ।
ਫਿਰ ਨਵੇਂ ਵਧੀਆ ਚੱਲ ਪੈਂਦੇ।
ਨਵੇਂ ਬਲਾਈ ਲੱਗੇ ਪਏ ਨੇ, ਉੱਤੇ ਚੜ ਜਾਣ।
ਹੂੰ।
ਲੋ ਜੀ, ਜਿਹੜੀਆਂ ਆਹ ਸੂਤੀ ਚੁੰਨੀਆਂ ਲਿਆਂਦੀਆਂ ਨੇ ਤੇ ਉਹਨਾਂ ਦਾ ਪਾਣੀ ਕੱਢ ਦਿਆਂਗੇ। ਨਹੀਂ ਨਾ, ਮੈਂ ਕੱਪੜੇ ਭਿਉਂ ਤੇ ਸੀਗੇ, ਇਹ ਸਿਲਾਈ ਕਰਨੇ ਦੇਣੇ ਨੇਗੇ। ਮਹਾ ਫਿਰ ਬਾਹਲੀ ਧੁੱਪ ਆ ਜੂਗੀ, ਨਵਾਂ ਕੱਪੜਾ ਬਾਹਲੀ ਧੁੱਪ 'ਚ ਵੀ ਨਹੀਂ ਪਾਈਦਾ ਜਮੀ ਰੰਗ ਹੈ।
ਚਾਅ ਹੈ। ਹੁਣ ਨਵਾਂ ਕਰਕੇ ਚਾਅ ਆ, ਨਹੀਂ ਤਾਂ ਨਹੀਂ ਵੈਸੇ ਛਿੜਤਾ ਛਿੜਤਾ।
ਹੋਰ ਮੈਂ ਤਾਂ 10 ਵਜੇ ਨੂੰ ਕੱਪੜੇ ਲਾਹ ਲੈਣੀ ਆਂਗੀ, 9 ਵਜੇ ਨੂੰ ਸੁਕਾ ਕੇ। ਲੋ ਜੀ, ਆਪਾਂ ਨੇ ਫੱਟੀ ਧੋ ਕੇ ਨਿਚੋੜ ਲੈਣੇ ਤੇ ਸੁੱਕਣੇ ਪਾਉਂਗੀ। ਤੇ ਚੁੰਨੀਆਂ ਮੈਂ ਤਾਂ ਨਹੀਂ ਲੈਤੀਆਂ, ਪਾਣੀ ਕੱਢਣ ਵਾਲਾ ਦੀ ਰਾਤ ਸੁਖਮਨ ਨੇ ਟਿਊਸ਼ਨ ਤੇ ਲੈ ਗਈਆਂ, ਜੇ ਕੋਈ ਕੋਠੇ ਤੋਂ ਲਾਹ ਕੇ ਲਿਆਂਦੀ ਹੈਗੀ। ਇਹ ਅੱਧਾ ਘੰਟਾ ਹੋ ਗਿਆ ਉਹ ਭਿਉਂ ਤੇ ਸੀ। ਰੰਗ ਕਿਸੇ ਚੋਂ ਨੀ ਨਿਕਲ ਹੈ।
ਚੌਲੇ ਹੁਣ ਫੁੱਲ ਜੇ ਚੱਕਣ ਲੱਗ ਗਏ ਨਾ। ਹੁਣ ਫੁੱਲ ਚੱਕਦੇ ਨੇ ਚੌਲੇ।
ਲੱਗੇ ਵੀ ਪਏ ਨੇ ਹਾਲੇ। ਹੁਣ ਤਾਂ ਸਬਜ਼ੀ 4 ਦਿਨਾਂ ਨੂੰ ਆਮ ਹੋਊ, ਜਿਹੜਾ ਛੋਟੇ ਛੋਟੇ ਚੌਲੇ ਲੱਗੇ ਪਏ ਨੇ, 5-7 ਦਿਨਾਂ ਨੂੰ ਹੋ ਜਾਣ, 5-4 ਦਿਨਾਂ ਨੂੰ। ਆਹ ਤਿੰਨ ਸੂਟ ਤਾਂ ਮੈਂ ਅੱਜ ਸਿਉਣ ਸਿਲਾਈ ਦੇ ਕੇ ਆਉਣੀ, ਕਿਹਨੂੰ ਫੜਾਵਾਂ?
ਹਾਂ, ਆਪੇ ਸਿਆਉਲਾ।
ਆਪ ਸਿਉਂ ਤਾਂ ਲਊਂ, ਗੱਲ ਕਰ ਗੱਲ ਦੀ ਗਰਮੀ ਬਾਹਲੀ ਆ।
ਕਿ ਗਰਮੀ ਨਹੀਂ ਕਿੰਨਾ ਦਿਨ।
ਮੈਂ ਤਾਂ ਸਿਲਾਈ ਹੋਈ ਦੇ ਇੱਕ ਤਾਂ ਕੰਮਾਂ 'ਚ ਹੰਭ ਜਾਣਾ, ਨਹੀਂ ਤਾਂ ਮੇਰੀ ਸਿਹਤ ਠੀਕ ਨਹੀਂ, ਉਹ ਦੂਜਾ ਡਾਕਟਰ ਲੈ ਜਾਊਗਾ ਮੈਨੂੰ। ਸੱਚ ਅੱਜ ਦਵਾਈ ਦਵਾ ਦੀ ਹੋਰ।
ਦਵਾ ਦੂੰਗਾ, ਡਾਕਟਰ ਨੂੰ ਸੱਦ ਲੂੰ।
ਉਹ ਤਾਂ ਐ ਕਹੂਗਾ ਟੈਸਟ ਦੁਬਾਰੇ ਕਰਾਓ।
ਆ ਟੈਸਟ ਕਰਾ ਲਾ ਫਿਰ, ਟੈਸਟ ਕੀ ਗੱਲ ਹੈ, ਟੈਸਟ ਕਰਾ ਕੇ ਪਤਾ ਲੱਗੂਗਾ।
ਪਹਿਲਾਂ ਕੇਰਾਂ ਇਹਨਾਂ ਤੋਂ 5 ਦਿਨਾਂ ਦੀ ਦਵਾਈ ਹੋਰ ਲੈ ਕੇ ਖਾਧੀ, ਫੇਰ ਟੈਸਟ ਕਰਾਉਂਗੀ।
ਟੈਸਟ ਤੋਂ ਬਿਨਾਂ ਦਵਾਈ ਦਾ ਕੀ ਫਾਇਦਾ?
ਲੱਤਾਂ ਊਂ ਅੱਗੇ ਨਾਲੋਂ ਘੱਟ ਦੁਖਦੀਆਂ ਨੇ ਉਹ 5 ਦਿਨਾਂ ਦੀ ਦਵਾਈ ਨਾਲ।
ਫੇਰ ਉਹ 10 ਦਿਨ ਲੰਘਾ ਦੇ ਉਹਦੇ ਨਾਲ, ਕੈ ਦਿਨ ਲੰਘਾ ਦੇ ਉਹਦੇ ਨਾਲ, ਕੈ ਦਿਨ ਲੰਘਾ ਦੇ, ਪੰਜ ਤਾਂ ਹੋਏ ਨਹੀਂ।
ਅੱਗੇ ਮੈਂ ਘੜੀਸ ਘੜੀਸ ਧਰਦੀ ਹੈ। ਨਾ, ਉਹ 5 ਦਿਨਾਂ ਦੀ ਦਵਾਈ, 6 ਦਿਨਾਂ ਦੀ ਦਵਾਈ ਤੇ 6 ਦਿਨ ਖਾ ਕੇ 10 ਦਿਨ ਹੋ ਗਏ ਲੈਤੀ ਹੋਈ ਨਹੀਂ। ਪੰਜ
ਬਸ ਫਿਰ ਤਾਂ ਹੀ ਤਾਂ ਬਿਮਾਰ ਹੁੰਨੀ ਐ ਜੇ ਮੁੜ ਕੇ ਲੈਂਦੀ ਨਹੀਂ।
ਅੱਜ ਲਊਂਗੀ, ਅੱਜ ਦਵਾਈ।
ਕੀ ਕਰੀਏ, ਦਵਾਈਆਂ ਹੀ ਨਹੀਂ ਲੋਟ ਆਉਂਦੀਆਂ। ਉਹ ਧੋਂਦੇ ਧੋਂਦੇ ਸੁੱਕ ਜਾਣਗੇ, ਆਹ ਪਾਣੀ ਦੇ ਬਿੰਦ ਚ ਨਿਕਲ ਜੂ, ਮਸ਼ੀਨ ਚ ਨਹੀਂ ਸੁਕਾਏ ਇਹ। ਇੱਕ ਗੇੜਾ ਆ ਗਿਆ ਉਹਨਾਂ ਨੇ, ਇੱਕ ਗੇੜਾ ਹੋਰ ਆ ਗਿਆ। ਮੈਂ ਆਪਣੇ ਨਵੇਂ ਸੂਟ ਧੋ ਲਾਂ, ਫਿਰ ਮੈਂ ਸਿਲਾਈ ਦੇ ਕੇ ਆਊਂ ਕੰਮ ਕਰ।
ਹੂੰ, ਭੱਜੀ ਫਿਰਦੀ ਐ, ਸੂਟ ਹੀ ਨੇ ਐ ਭੱਜੀ ਫਿਰਦੀ ਐ।
ਕੰਮ ਕਰਦੇ ਕਰਦੇ ਸੁੱਕ ਜਾਣ। ਲੈ ਫਿਰ ਹੁਣ ਸੂਟਾਂ ਦਾ ਕੀ ਚਾਅ ਥੋੜਾ ਹੁੰਦਾ, ਬੁੜੀਆਂ ਦਾ ਸੂਟਾਂ ਦਾ ਹੀ ਚਾਅ ਹੁੰਦਾ।
ਹੂੰ।
ਜੇ ਸੁੱਕਣ ਦਿਓ ਨੇਰੀ ਕਿ ਪਟਕਾ ਪਟਕਾ ਨਾ ਮਾਰੇ।
ਇਹ ਚੁੰਨੀਆਂ ਜਿਹੀਆਂ ਬਣ ਗਈਆਂ।
ਸਲਵਾਰਾਂ ਦਾ ਕੱਪੜਾ।
ਅੱਗੇ ਕੀ ਲੋਕ ਧਵਾ ਧਵਾ ਕੇ ਸੌਂਦੇ ਹੁੰਦੇ ਸੀ, ਸਿਉਂ ਲੈਂਦੇ।
ਹੁਣ ਕੱਪੜਾ ਵਾਲੇ ਭੰਤਾ ਆਉਂਦਾ ਹੈ। ਫਿਰ ਜਦੋਂ ਸਿਉਂ ਕੇ ਆ ਗਏ ਉਰੋਂ ਧੋਊਂਗੀ, ਫਿਰ ਪਾਉਂਗੀ।
ਤਾਂ ਚੱਕ ਲਿਬੜਦੇ ਨੇ।
ਅਮਰਤ ਨੇ ਰਾਤ ਫੋਨ ਕੀਤਾ ਤੇ ਕਹਿੰਦੀ ਆ ਮੈਨੂੰ ਸੂਟ ਬਾਹਲਾ ਸੋਹਣਾ ਲੱਗਦਾ।
ਕਿਹੜਾ?
ਆ।
ਲੈਣਾ ਹੋਣਾ ਉਹਨੇ।
ਕਹਿੰਦੀ ਮੈਂ ਲੈਣਾ। ਮੈਂ ਕਿਹਾ ਜਾ ਫਿਰ, ਤੂੰ ਤਾਂ ਨੇੜੇ ਆ, ਭੱਜ ਜਾ। ਤੂੰ ਤਾਂ ਮੈਂ ਕਿਹਾ ਮੇਰੇ ਨਾਲੋਂ ਨੇੜੇ ਹੀ ਆ। ਅੱਜ ਜਾਣਕਾਰੀ ਦਿੰਨੇ ਆ, ਭੈਣਾਂ ਕਹਿੰਦੀਆਂ ਤੀਆਂ ਤੁਸੀਂ ਕੱਟੀਆਂ ਕਿਵੇਂ ਪਾਲਦੇ ਹੋ। ਆਹ ਕੱਟੀਆਂ ਦਾ ਹੀ ਹੈ ਸਾਰਾ ਮਾਲ ਗ੍ਰਾਮ। ਇਹਦੇ ਵਿੱਚ ਇਹ 1 ਕੁਆਂਟਲ ਕਣਕ ਦਾ ਹੈਗਾ, 1 ਕੁਆਂਟਲ, 1 ਕੁਆਂਟਲ ਕਣਕ 'ਚ 20 ਕਿਲੋ ਸਰੋਂ ਆਏਗੀ।
ਕੀ ਕਰੇਂਗੀ ਇਹ? ਇਹ ਸਰੋਂ ਪਾਈ ਜਾਂਦੀ ਐ। ਕੁਆਂਟਲ ਸਰੋਂ ਦਾ। ਕਾਹਦੇ ਖਾਤਰ?
ਇਹ ਆਪਣੀਆਂ ਕੱਟੀਆਂ ਖਾਤਰ, ਝੋਟੀਆਂ ਖਾਤਰ। ਮੈਂ ਹੱਸਦੇ ਆ ਜੀ, ਇਹ ਆਪਣੀਆਂ ਜਿਹੜੀਆਂ ਗੱਭਣਾਂ ਝੋਟੀਆਂ ਨੇ। ਭੈਣ ਨੇ ਕਮੈਂਟ ਕੀਤਾ ਸੀ, ਕਹਿੰਦੀ ਭੈਣੇ ਮੈਨੂੰ ਕੱਟੀਆਂ ਪਾਲਣੀਆਂ ਦੱਸ ਤੂੰ, ਤੁਹਾਡੀਆਂ ਕੱਟੀਆਂ ਬਹੁਤ ਛੇਤੀ ਪਲਦੀਆਂ ਨੇਗੀਆਂ ਹਨਾ। ਤੇ ਬਹੁਤ ਸਾਰੀਆਂ ਇੱਕ ਭੈਣ ਦੇ ਨਹੀਂ, ਬਹੁਤ ਸਾਰੀਆਂ ਭੈਣਾਂ ਵੀਰਾਂ ਦੇ ਕਮੈਂਟ ਆ ਰਹੇ ਨੇਗੇ ਵੀ ਤੁਹਾਡੀਆਂ ਕੱਟੀਆਂ ਸੁੱਖ ਨਾਲ ਦਿਨਾਂ 'ਚ ਹੀ ਪਲ ਗਈਆਂ, ਮੈਸਾਂ ਲੱਗਣ ਲੱਗ ਗਈਆਂ, ਉਹ ਹੋ ਗਿਆ, ਬਹੁ ਹੋ ਗਿਆ ਹਨਾ। ਤੇ 3-4 ਸਾਲ ਖੁਰ ਵਢਾਉਣ ਨਾਲ ਨਾ ਉਹੀ ਗੱਲ ਹੈ ਭੈਣੇ ਹਨਾ। ਜੇ ਆਪਾਂ ਸੇਵਾ ਕਰ ਲਈਏ ਝੋਟੀਆਂ ਦੀ, ਝੋਟੀ 2.5 ਸਾਲ 'ਚ ਦੁੱਧ ਦੇਣ ਲੱਗ ਜਾਂਦੀ। 2.5 ਸਾਲ 'ਚ ਸੂ ਪਾਉਂਦੀ ਝੋਟੀ ਜੇ ਜਮਾ ਸੇਵਾ ਕਰੀਏ। ਤੇ ਪਹਿਲੇ 3 ਮਹੀਨੇ ਜਦੋਂ ਆਪਣੀ ਮੱਝ ਸੂੰਦੀ ਆ, ਪਹਿਲੇ 3 ਮਹੀਨੇ 2 ਥਣ ਚੁੰਘਾਓ 3 ਮਹੀਨੇ, ਫਿਰ ਘਟਾ ਲਓ ਦੁੱਧ।
ਤੂੰ ਜਗਾਉਣੀ ਹੁੰਦੀ ਐ?
ਹੂੰ।
ਗੱਪ ਮਾਰੀ ਨੇ ਲੋਕਾਂ ਨੂੰ।
ਕਿਉਂ ਚੁੰਘਾਉਣੀ ਆ ਮੈਂ ਧਾਰ, ਤੂੰ ਜਾਉਣਾ ਕਿ ਮੈਂ ਦੱਸ?
ਫਿਰ ਉਸ ਤੋਂ ਬਾਅਦ ਕੱਟਣ
ਦਿੱਤਾ ਤੂੰ ਡੈਰੀ ਚ ਪਾ ਨਹੀਂ ਸਾਰਾ।
ਤੇ ਹੁਣ ਇੰਨਾ ਦੁੱਧ ਕਿੱਥੇ ਵਰਤਿਆ ਜਾਂਦਾ ਚਾਰ ਚਾਰ ਮੈਸਾਂ ਦਾ। ਤੇ ਫਿਰ ਤੁਸੀਂ ਲਿਆਓ ਜੀ ਕੱਟੀਆਂ ਵਾਲੀ ਫੀਡ, ਤੇ ਤੁਹਾਨੂੰ ਯਕੀਨ ਨਹੀਂ ਆਉਣਾ ਮੇਰੀ
ਫਿਰ ਬੰਨੂ ਕੌਣ ਉਹਨਾਂ ਨੂੰ ਜਦੋਂ ਫੀਡ ਦੀ?
ਬੰਨਣ ਵੇਲੇ ਤਾਂ ਪਰ ਲੜਾਈ ਹੁੰਦੀ ਹੈ ਸਾਡੇ। ਜਦੋਂ ਮੈਂ ਕੱਟੀਆਂ ਛੱਡ ਲਾਈ ਤੀ, ਇਹਨਾਂ ਨੇ ਭੱਜਣਾ, ਪੂਰੀ ਸੂਟ ਲਾਉਣੀ, ਮੇਰਾ ਦਮ ਕਢਾ ਦੇਣਾ। ਮੈਂ ਗਾਲਾਂ ਦਿੰਦੀ ਸਰਦਾਰ ਜੀ ਨੂੰ, ਆਹ ਤਾਂ ਫੀਡ ਲਿਆ ਕੇ ਮੈਨੂੰ ਆਹ ਵਾਧਾ ਵਧਾ ਤਾ, ਇਹਨੂੰ ਕੱਟੇ ਵਾਲੇ ਨੂੰ ਵੇਚ ਦੇ, ਇਹ ਕਿਸੇ ਨੂੰ ਵੇਚ ਦੇ। ਕਿਉਂ ਸੁੱਖ ਨਾਲ ਉਹ ਜਦੋਂ ਜ਼ੋਰ ਆ ਉਹ ਭੱਜਦੀਆਂ ਨੇ, ਉਹਨਾਂ ਨੇ ਤਾਂ ਜ਼ੋਰ ਨਾਲ ਭੱਜਣਾ ਹੀ ਹੈਗਾ।
ਹੋਰ ਪਾ ਲਾ ਸਰੋਂ ਫਿਰ ਇੰਨੀ ਕਿਤੇ ਕੀ।
ਹਾਂ, ਬਹੁਤ ਆ, ਫਿਰ ਬਾਹਲੀ ਕੜੱਤਣ ਜੀ ਹੋ ਜੂ, ਹੋਰ ਪਾਵਾਂ?
ਇੱਕ ਥਾਲ 'ਚ ਹੋਰ ਪਾ ਲਾ ਇੱਧਰ ਵੀ।
ਉਹ ਚ 10 ਕਿਲੋ ਦੀ, ਉਹ ਚ ਫਿਰ ਬਾਹਲੀ ਕੜੱਤਣ ਜੀ ਵਾਲੀ ਹੈਗੀ ਸੀ 10 ਕਿਲੋ ਚ ਦੋ ਚਾਰ ਦੀਆਂ ਪਹਿਲਾਂ ਪਾਤੀਆਂ, ਹਾਂ ਇੱਥੇ ਜੇ ਪਾ ਦਾਂਗੇ।
ਫਿਰ ਰਹਿਣ ਦੇ, 10 ਕਿਲੋ ਪਾਤੀ ਤੇ।
ਫਿਰ ਬੰਨਣ ਵੇਲੇ ਲੜਾਈ ਵੀ ਹੁੰਦੀ ਹੈ, ਕਿਉਂਕਿ ਉਧਰੋਂ ਖੇਤ ਕੰਮ ਹੁੰਦਾ, ਆਪਣੇ ਹੈਲਪਰ ਤਾਂ ਆਪਾਂ ਰੱਖਦੇ ਨਹੀਂ ਹੈਗੇ, ਉਧਰੋਂ ਖੇਤ ਕੰਮ ਹੁੰਦਾ, ਉਧਰੋਂ ਨਮਾਉਣੇ, ਅੱਜ ਕੱਲ੍ਹ ਆ ਕੇ ਨਮਾਉਣੀਆਂ ਪੈਂਦੀਆਂ ਨੇ। ਫਿਰ ਮੈਨੂੰ ਇੰਨਾ ਔਖਾ ਹੁੰਦਾ ਜਦੋਂ ਕੱਟੀਆਂ ਤੰਗ ਕਰਦੀਆਂ ਨੇ, ਕੀਲੇ ਪਟਾਉਂਦੀਆਂ ਨੇ, ਸੰਗਲ ਵੀ ਤੜਾਉਂਦੀਆਂ ਨੇ। ਫਿਰ ਉਹੀ ਗੱਲ ਆ ਹਨਾ, ਤੇ ਸਾਡੇ ਹਰ ਵਕਤ ਦੋ ਸੰਗਲ ਨਵੇਂ ਲਿਆਂਦੇ ਹੁੰਦੇ ਨੇ, ਕਿਉਂ ਉਹ
ਅੰਕਲ ਸਾਲ ਚ ਚਾਰ ਚਾਰ ਨਵੇਂ ਆ ਜਾਂਦੇ ਨੇ।
ਹਾਂ, ਦੋ ਸੰਗਲ ਹਰ ਵਕਤ ਸਾਡੇ ਘਰੇ ਨਵੇਂ ਰਹਿੰਦੇ ਨੇ, ਕਿਉਂ ਜ਼ੋਰ ਆ ਵੱਧ ਝੋਟੀਆਂ 'ਚ, ਕੱਟੀਆਂ 'ਚ, ਤੜਕਦੇ ਨੇ, ਭੰਨਦਾ ਨਹੀਂ ਸੰਗਲ ਤੜਕਦੇ ਨੇ, ਡਾਕਟਰ ਵੀ ਹੈਰਾਨ ਮੰਨ ਜਾਂਦੇ ਨੇ, ਡਾਕਟਰ ਵੀ ਹੈਰਾਨ ਮੰਨ ਜਾਂਦੇ, ਕਹਿੰਦੇ ਤੁਹਾਡੀ ਮੈਂਸ 'ਚ ਇੰਨਾ ਜ਼ੋਰ ਆ, ਕਹਿੰਦੇ ਤੇ ਸੰਗਲ ਹੀ ਵਾਲੇ ਭੰਨਦੀਆਂ ਨੇ, ਜੋ ਡਾਕਟਰ ਟੀਕਾ ਲਾਉਣ ਆਉਂਦੇ ਨੇ ਉਹ ਡਰਦੀਆਂ ਨੇ।
ਚੱਲ ਲਾ।
2.5 ਸਾਲ ਦੀ ਝੋਟੀ ਸੂ ਪਾਣੀ ਜੇ ਆਪਾਂ ਵਧੀਆ ਸੇਵਾ ਕਰੀਏ। ਸਾਡੀਆਂ 3-3 ਸਾਲ ਦੀਆਂ ਸੂ ਬਣ ਗਿਆ ਲੈ, ਹੁਣ ਸਾਡੀ ਇੱਕ 2.5 ਸਾਲ ਦੀ ਤਿਆਰ ਹੋ ਜੂ ਜੇ ਅਸੀਂ ਕਰਨੀ ਹੋਵੇ, ਪਰ ਅਸੀਂ ਨਹੀਂ ਕਰਦੇ ਉਹਨੂੰ ਵੀ ਕੱਦ ਜਾਂ ਹੋਰ ਕਰ ਜੂ, 3 ਸਾਲ 2 ਸਾਲ ਦੀ ਤਾਂ ਹੋਵੇ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲਵਾਂਗੇ। ਤੇ ਆਪਣੀ ਝੋਟੀਆਂ ਸੂਣ ਵਾਲੀ ਨੇ, ਇੱਕ ਦੇ 2.5 ਮਹੀਨੇ ਰਹਿ ਗਏ, ਇੱਕ ਦੇ ਰਹਿ ਗਏ 3 ਮਹੀਨੇ, ਤੇ 20 ਦਿਨਾਂ ਨੂੰ ਆਪਾਂ ਦਲਾ ਕੇ ਲਿਆਵਾਂਗੇ, ਫਿਰ ਇਹ ਭਿਉਂ ਕੇ ਚਾਰਾ ਕਰਾਂਗੇ। ਤੇ ਵਿੱਚ ਇਹਦੇ ਪਾਵਾਂ ਲਿਆਵਾਂਗੇ ਅੱਡ ਜਿਉਂ ਪਿਆ ਹਾ ਲਿਆਵਾਂਗੇ। ਤੇ ਜਿਉਂ ਠੰਡੇ ਹੁੰਦੇ ਨੇ, ਹੁਣ ਪਤਾ ਹੀ ਹੈ ਗਰਮੀ ਆ ਸੂਣ ਵਾਲੀਆਂ ਨੂੰ, ਤੇ ਜਿਉਂ ਪਿਹਾ ਕੇ ਵਿੱਚ 2 ਕਿਲੋ ਦੋਨਾਂ ਨੂੰ ਇਹ ਪਾ ਲਿਆ ਕਰਾਂਗੇ, ਅੱਧੀ ਕਿਲੋ ਜਿਉਂ ਪਾ ਲਿਆ ਕਰਾਂਗੇ, ਵੱਡੇ ਬੱਠਲ 'ਚ ਭਿਉਂ ਕੇ ਅੱਧਾ ਅੱਧਾ ਧਰ ਦਿਆ ਕਰਾਂਗੇ।
ਇਹਦੇ ਵਿੱਚ ਹੀ ਜਾਉਂ ਪਿਆ ਲਿਆਉਂਗਾ ਜੀ, ਉੱਥੇ ਲੈ ਜਾਊਂਗਾ।
ਨਾ ਫਿਰ ਅੱਡ ਪਿਆ ਨਹੀਂ, ਹੁਣ ਜੇ ਹੁੰਦੇ ਵਿੱਚ ਰਲਾ ਲਾਂਦੇ।
ਨਾ ਉੱਥੇ ਲਾ ਦੇਣਗੇ ਗ੍ਰਾਈਂਡਰ ਤੇ ਪੀ ਦੇਣਗੇ ਉਹ।
ਹਾਂ, ਜਾਂ ਉੱਥੇ ਰਲਾ ਦੇ, ਕਿਉਂ ਉਹ ਆ ਨਾ ਠੰਡ ਗਰਮੀ ਆ ਹੁਣ, ਫਿਰ ਠੰਡੇ ਹੁੰਦੇ ਨੇ ਜਿਉਂ ਆ, ਸਰੋਂ ਵੀ ਠੰਡੀ ਹੈ, ਜਿਉਂ ਵੀ ਠੰਡੇ ਨੇ।
ਹੂੰ।
ਇਸ ਤਰ੍ਹਾਂ ਪਾਲਦੇ ਆਪਾਂ ਝੋਟੀਆਂ ਨੂੰ। ਬਹੁਤ ਸਾਰੇ ਕਮੈਂਟ ਆਉਂਦੇ ਨੇ ਭੈਣਾਂ ਦੇ। ਤਿੰਨ ਭਰ ਗਈਆਂ।
ਤਿੰਨ ਪਰ ਆ ਬਗਾਂ, ਤਿੰਨ ਬੋਰੀਆਂ ਭਰਤੀਆਂ।
ਮੂੰਹ ਤੇ ਇੱਕ ਜਮਾ ਜਿਉਂ ਪਾ ਕੇ ਭਰ ਜਾਣਗੇ। ਇਹ ਚ 30 ਕਿਲੋ ਜਿਉਂ ਪਾਵਾਂਗੇ, 30 ਕਿਲੋ।
ਜਿਉਂ?
ਹਾਂ, 30 ਕਿਲੋ ਸਰੋਂ ਪਏਗੀ, ਕੁਆਂਟਲ ਕਣਕ ਦੀ।
ਕੱਟਦੇ ਆ ਭਿੰਡੀਆਂ ਦੀ ਸਬਜ਼ੀ। ਭਿੰਡੀਆਂ ਕਹੋਗੇ ਕਿ ਭਰਿੰਡੀਆਂ ਕਹੋਗੇ, ਤੇ ਪਿੰਡਾਂ ਵਾਲਿਆਂ ਦੇ ਭਿੰਡੀਆਂ ਹੀ ਹੁੰਦੀਆਂ ਨੇ।
ਸ਼ਹਿਰ ਵਾਲਿਆਂ ਦੀਆਂ।
ਤੇ ਚਾਹ 2:30 ਵੱਜ ਗਏ, ਚਾਹ 2:30 ਤੋਂ ਉੱਤੇ ਹੋ ਗਿਆ ਟਾਈਮ। ਬੀਬੀਆਂ ਵੀ ਆਪਣੀਆਂ ਆਉਣ ਵਾਲੀਆਂ ਨੇ, ਸੁਖਮਨ ਤੇ ਗੁਰਮਨ। ਤੇ ਅੱਗੇ ਨਾ ਹਰ ਇੱਕ ਘਰ 'ਚ ਜਿਹੜੀ ਧੀ ਹੁੰਦੀ ਸੀਗੀ, ਚਾਹੇ ਵਿਆਹੀ ਸੀ ਚਾਹੇ ਕੁਮਾਰੀ ਸੀ, ਉਹਨੂੰ ਬੀਬੀ ਕਿਹਾ ਜਾਂਦਾ ਸੀਗਾ। ਕਿਉਂਕਿ ਜਾਣੀ ਕਿ ਵੀ ਸਾਡੀ ਬੀਬੀ ਨਣਦ ਆਊਗੀ, ਹੁਣ ਅਸੀਂ ਹਾੜੀ ਵੱਢ ਲਈ ਜਾਂ ਅਸੀਂ ਸੌਣੀ ਵੱਢ ਲਈ, ਵੀ ਕੱਪੜਾ ਲੀੜਾ ਲੀੜਾ ਲੱਤਾ। ਹੁਣ ਤਾਂ ਆਪਾਂ ਕਹਿੰਦੇ ਕੱਪੜੇ ਲਿਆਉਣੇ, ਅੱਗੇ ਲੀੜਾ ਲੱਤਾ ਕਹਿੰਦੇ ਹੁੰਦੇ।
ਲੱਤਾਂ ਕੀ ਹੁੰਦਾ ਹੈ? ਗੱਲਾਂ ਲੀੜੇ ਕਹਿੰਦੇ, ਲੱਤਾਂ ਕਿਉਂ ਕਹਿਣਗੇ?
ਅੱਗੇ ਕਹਿੰਦੇ ਲੀੜਾ ਲੱਤਾ ਲਿਆਉਣਾ ਹਨਾ ਵੀ, ਮੈਂ ਕਹਿੰਦੇ ਹੁੰਦੇ ਨਾ।
ਲੱਤਾਂ ਦਾ ਕੋਈ ਨਹੀਂ ਕਹਿੰਦੇ, ਇਹਦਾ ਗੱਪ ਹੈ।
ਤੇ ਘਰ ਦੀ ਉਹ ਕੁੜੀ ਆਉਂਦੀ ਫੇਰ
ਨਾ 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 ਨਾ, ਝੂਠ ਦੇਖ ਕੇ ਮਾਰ, ਲੱਤਾਂ ਕਿਉਂ ਕਹਿਣਗੇ?
ਲੀੜਾ ਲੱਤਾ ਕਹਿੰਦੇ ਹੁੰਦੇ ਅੱਗੇ।
ਆਹ ਲੱਤਾਂ ਦਾ ਕੀ ਮਤਲਬ? ਹਾਂ, ਅਰੇ ਬੀਬੀ ਆਖਦੀ ਆ, ਦੇਖ, ਲੱਤਾਂ ਲੁੱਤਾਂ ਨਹੀਂ ਕਹਿੰਦੇ, ਲੀੜੇ ਦਾ ਗੱਲ ਕਹਿ ਦਿੰਦੇ ਨੇ।
ਤੇ ਘਰ ਦੀ ਕੁੜੀ ਆਉਂਦੀ ਹਨਾ, ਉਹ ਲੀੜਾ ਕੱਪੜਾ ਲਿਆਉਂਦੀ।
ਆਪ ਚੱਲ ਉਹ ਦਬਾਨ ਦੀ, ਲੱਤਾਂ ਤਾਂ ਨਹੀਂ ਦਵਾਉਂਦੀ ਉਹ।
ਉਹ ਕਹਿੰਦੀ ਹੁੰਦੀ ਮੈਂ ਲੱਤਾਂ ਤਾਂ ਨਹੀਂ ਕਹਿੰਦੇ, ਲੀੜਾ ਲੱਤਾ।
ਫੇਰ ਲੱਤਾਂ ਤਾਂ ਨਹੀਂ ਹੁੰਦੀਆਂ।
ਲੱਤਾਂ ਕੀ ਹੁੰਦਾ ਗੱਲਾਂ ਦੇ।
ਅੱਗੇ ਭੈਣਾਂ ਦੱਸਣਗੀਆਂ ਲੱਤਾ ਕੀ ਹੁੰਦਾ, ਜਿਹਨਾਂ ਨੂੰ ਪਤਾ ਹੈਗਾ। ਤੇ ਉਹ ਦਵਾ ਕੇ ਜਾਂਦੀ ਹੈ ਨਾ ਵੀ ਹੁਣ ਮੇਰੇ ਪੇਕਿਆਂ ਨੇ ਕਣਕ ਵੱਢ ਲਈ, ਲੀੜਾ ਲੱਤਾ ਮੈਂ ਦਵਾ ਕੇ ਆਵਾਂ, ਤੇ ਨੇ ਮੇਰੇ ਭਰਜਾਈਆਂ ਹੈਂ।
ਮੈਂ ਸੇ ਪੇਕਿਆਂ ਲੈਣਾ ਨਹੀਂ ਆਉਂਦੀ ਵੀ ਉਹ ਦਵਾਉਣ ਆਉਂਦੀ।
ਤੇ ਬਸ ਮਾਂ ਉਹ ਵਿੱਚ ਵਿੱਚ ਘਰ ਹੁਣ ਹਜੇ ਵੀ ਨੇ ਬਹੁਤ ਘਰਾਂ ਦੇ।
ਸਾਰੇ ਘਰ ਹਜੇ ਵੀ ਨੇ।
ਅੱਛਾ ਵੀ ਆ ਉਹਨਾਂ ਦੇ ਘਰ 'ਚ ਕੱਪੜੇ ਉਹ ਦਵਾਉਣ ਆਉਂਦੀ ਹੈ।
ਹਾਂ,
ਹੁਣ ਵੀ ਆਉਂਦੀਆਂ ਨੇ ਬਹੁਤ।
ਤੂੰ ਨਾਨਕੀ ਗਈ ਤੀ ਬੀਬੀ ਕੇ ਦਵਾਉਣ? ਫੇਰ ਇੱਕ ਗੱਪ ਤਾਂ ਉਰੀ ਫੜਿਆ ਗਿਆ।
ਓਹੋ।
ਭੂਆ ਹਰੀ ਆਪਣੇ ਦੇ ਕਿਤੇ ਆਈਆਂ ਨਹੀਂ ਦਵਾਉਣ।
ਇਹ ਆਪਣੇ ਘਰੇ ਥੋੜੀ ਰਿਵਾਜ ਸੀ ਹੈਗੇ ਵਿੱਚ ਵਿੱਚ।
ਬਹੁਤ ਵਿੱਚ ਘਰ ਹੈਗੇ ਨੇਗੇ।
ਆਪਣੇ ਘਰੇ ਤਾਂ ਮੈਂ ਦੇਖਿਆ ਨਹੀਂ ਇਹ ਰਿਵਾਜ।
ਤੇ ਇਸ ਤਰ੍ਹਾਂ ਰਿਵਾਜ ਹੁੰਦਾ, ਅੱਗੇ ਕਿੰਨੀ ਖੁਸ਼ੀ ਹੁੰਦੀ ਹਨਾ ਜੀ, ਵੀ ਜਦੋਂ ਹੁਣ ਕਣਕ ਵੱਢ ਲਈ, ਵੀ ਸਾਰਾ ਹਿਸਾਬ ਕਿਤਾਬ ਕਰ ਲਿਆ।
ਆਹੋ, ਪਰ ਅੱਗੇ ਤਾਂ ਕਣਕ ਵੱਢ ਕੇ ਇੱਕ ਸੂਟ ਮਿਲਦਾ ਹੁੰਦਾ।
ਹਾਂ, ਜਾਂ ਦੋ ਦੋ ਜਾਂ ਇੱਕ ਇੱਕ।
ਹੁਣ ਤਾਂ ਮਹੀਨੇ ਦੇ ਥੋੜੇ 10 10 ਨੇ।
ਹੁਣ ਆਏ ਨਹੀਂ ਪਤਾ ਜੀ ਹਨਾ, ਮਹੀਨੇ ਵਿੱਚ ਦੋ ਵਾਰੀ ਕੱਪੜੇ ਆ ਜਾਂਦੇ, ਚਾਰ ਵਾਰੀ ਆ ਜਾਣ, ਫੇਰ ਵੀ ਕਹਿਣਗੇ ਪਾਉਣ ਨੂੰ ਕੱਪੜੇ ਨਹੀਂ, ਰੱਖਣ ਨੂੰ ਥਾਂ ਨਹੀਂ।
10 10 ਸੂਟ ਇਕੱਠੇ ਲਿਆਉਣੀ
ਕੋਈ ਲੀੜਾ ਕੱਪੜਾ ਤਾਂ ਲੈ ਆਉਂਦਾ, ਮਾਣ ਹੁੰਦੇ ਨੇ, ਧੀ ਦਾ ਮਾਣ ਹੋ ਜਾਂਦਾ। ਤੇ ਹੁਣ ਕੋਈ ਕਿਸੇ ਦਾ ਲਿਆਂਦਾ ਪਸੰਦ ਨਹੀਂ ਕਰਦੇ। ਬਾਹਲੀ ਗੱਲ ਕੀ ਹੈ, ਸੁਖਮਨ ਤੇ ਗੁਰਮਨ ਨੇ ਉਹ ਵੀ ਆਪਦੇ ਨਾਲ ਜਾ ਕੇ, ਤੇ ਬਾਹਲੀ ਗੱਲ ਕੀ ਹੈ, ਮਾਣ ਤੇ ਪ੍ਰੋਬਲਮ
ਮਾਂ ਤਾਂ ਵੀ ਨਹੀਂ ਕਰਦੀ ਕਿਸੇ ਦਾ, ਮਾਂ ਤਾਂ
ਮਾਣ ਤੇ ਪ੍ਰੋਬਲਮ ਨੂੰ ਹੀ ਦੇਖਦਾ
ਸਹੀ ਗੱਲ।
ਉਹਦਾ ਪਰਾ ਕਰ ਮਿਲ ਲੈਂਦੀ ਏ।
ਹੈ। ਉਹੀ ਉਹ ਵੀ ਨਾਲ ਜਾ ਕੇ ਕਹਿਣਗੇ, ਤਾਂ ਆਪਣੇ ਨਾਲ ਜਾ ਕੇ ਉਰੇ ਆਈਆਂ ਤੇ ਆ ਕੇ ਸੈਂਡਲ ਲਿਆਉਣੇ ਨੇ ਇੱਕ। ਇਹਦਾ ਮਾਮੂ ਕਹਿੰਦਾ ਚੰਗਾ ਮੈਂ ਦਵਾ, ਕੁਲਵੀਰ ਕਹਿੰਦਾ ਚੱਲ ਮੈਂ ਲਿਆ ਦੇਣਾ, ਕਹੀ ਨਾ ਅਸੀਂ ਤਾਂ ਆਪਣੀ ਪਸੰਦ ਦੇ ਲਿਆਵਾਂਗੇ।
ਬੀਬੀ ਬਾਗੀ ਦਵਾਉਣ ਆ ਕੇ, ਸਾਨੂੰ ਤਾਂ ਬੋਲਣ ਨਹੀਂ ਦਿੱਤਾ। ਦੋਨਾਂ ਭੈਣਾਂ ਨੇ ਆਪ ਪਸੰਦ ਕਰੇ ਸੀ, ਸਾਡੇ ਆਹ ਸੋਹਣਾ ਲੱਗੂ, ਸਾਡੇ ਆਹ ਸੋਹਣਾ ਲੱਗੂ।
ਫਿਰ ਗੁਰਾਦਰ ਕਹਿੰਦਾ ਗੁਰੂ ਮੈਂ ਆਪੇ ਲਿਆਊ ਮਾਮੂ।
ਤੇ ਇਸ ਤਰ੍ਹਾਂ
ਮੁੰਡਾ ਨਹੀਂ ਕਹਿੰਦਾ ਹੁੰਦਾ, ਮੁੰਡਾ ਨਹੀਂ ਕਹਿੰਦਾ।
ਹੈਂ?
ਮੁੰਡੇ ਨੂੰ ਤਾਂ ਕਹੇ ਜੀ ਹੋਏ, ਮੁੰਡਾ ਨਹੀਂ ਕਹਿਣਾ ਹੁੰਦਾ, ਕੁੜੀਆਂ ਹੀ ਵਾਲੀਆਂ।
ਸਿੰਦਾ ਕਹਿੰਦਾ ਮੈਨੂੰ ਕੱਦੂ ਰੰਗੀ ਟੀ ਸ਼ਰਟ ਚਾਹੀਦੀ ਆ। ਉਹਨੂੰ ਕੱਦੂ ਰੰਗੀ ਨਹੀਂ ਮਿਲੀ ਵਿਚਾਰੇ ਨੂੰ, ਹੋਰ ਰੰਗ ਮਿਲ ਜਾਂਦੇ।
ਤੇ ਲੋ ਜੀ, ਆਪਾਂ ਕੱਟਦੇ ਹੁਣ ਸਬਜ਼ੀ ਬੀਬੀਆਂ ਆਉਂਦੀਆਂ ਨੂੰ ਆਪਣੀਆਂ ਨੂੰ।
ਕਿੰਨਾ ਟਾਈਮ ਰਹਿ ਗਿਆ?
ਬੀਬੀਆਂ ਕਿਹਾ ਤਾਂ ਮੈਂ ਇੰਨਾ ਉਹ ਹੋਇਆ ਹਨਾ।
ਭਿੰਡੀਆਂ ਕਿੰਨੀਆਂ ਲਈਆਂ ਨੇ?
ਕਿਲੋ ਹੀ ਨੇ। ਹੁਣ ਜਦੋਂ ਆਪਣੇ ਆਪ ਦੇ ਲੱਗਣ ਲੱਗ ਗਏ, ਉਦੋਂ ਕਿਸੇ ਨੇ ਸਿਆਣੜੀਆਂ ਨਹੀਂ। ਹੁਣ ਤਾਂ ਕੱਦੂ ਤਾਂ ਪਤਾ ਨਹੀਂ ਕੀ ਗੱਲ, ਅਸੀਂ ਪਰਸੋਂ ਕਿਲੋ ਕੱਦੂ ਕੀਤਾ ਤੇ ਉਹੀ ਨਹੀਂ ਖਾਧਾ ਗਿਆ। ਅੱਜ ਰਾਇਤਾ ਪਾਇਆ ਸਵੇਰੇ ਕੱਦੂ 'ਚ, ਰਾਇਤਾ ਹਜੇ ਵਧੀਆ ਲੱਗਦਾ ਹੈਗਾ। ਪਤਾ ਹੀ ਰੋਟੀ ਨਹੀਂ ਤਾਂ ਭੁੱਖ ਲੱਗਦੀ ਹੈਗੀ, ਨਾ ਰੋਟੀ ਖਾਣ ਨੂੰ ਮਨ ਨਹੀਂ ਕਰਦਾ, ਬਸ ਐਂ ਜੋ ਹੋਇਆ ਪਿਆ ਕੁਛ, ਪਤਾ ਨਹੀਂ ਕੀ ਕੁਛ ਹੋਇਆ ਪਿਆ ਗਾ।
ਉਹ ਮੇਰੀ ਫੇਵਰੇਟ ਹੈ, ਮੈਂ ਪਾਉਣਾ ਇਹ ਜਗ੍ਹਾ ਨਾ, ਠੰਡਾ ਹੈ।
ਇਹ ਚ ਨਾ ਕੱਢ ਬਾਈ, ਛੱਡ ਦਾਂਗੇ, ਛੱਡ ਦਾਂਗੇ ਵਿੱਚ। ਲੋ ਜੀ, ਜਿਹੜਾ ਟਾਈਮ ਹੈ ਹੁਣ 3 ਵੱਜ ਗਏ ਨੇਗੇ। ਸਬਜ਼ੀ ਮੇਰੀ ਅੱਧ ਵਿਚਾਲੇ ਰਹਿ ਗਈ ਹੈਗੀ, ਕਿਉਂਕਿ ਸਰਦਾਰ ਜੀਆਂ ਨੇ ਢੋਲੀਆਂ ਸਮਰਾਉਣ ਜਾਣਾ ਹੈਗਾ। ਤੇ ਢੋਲੀਆਂ ਨਾ ਵੱਡੀਆਂ ਨੇਗੀਆਂ ਆਪਣੀਆਂ ਸਪਰੇਅ ਵਾਲੀਆਂ, ਤੇ ਖੇਤ ਮੱਕੀ ਤੇ ਆਪਣੀ ਉਹ ਤੇ ਸਪਰੇਅ ਕਰਨਗੇ ਮੂੰਗੀ ਤੇ। ਢੋਲੀਆਂ ਨੇ ਜੀ ਵੱਡੀਆਂ, ਤੇ ਕੱਲਿਆਂ ਤੋਂ ਮੋਟਰਸਾਈਕਲ ਤੇ ਜਾਂਦੀਆਂ ਨਹੀਂ ਹੈਗੀਆਂ, ਤੇ ਇਸ ਕਰਕੇ ਨਾ ਕਿਸੇ ਨੂੰ ਉਡੀਕਦੇ ਸੀਗੇ। ਆਹ ਵੇਲਾ ਆ ਗਿਆ, ਨਹੀਂ 10-11 ਵਜੇ ਜਾਣਾ ਸੀ ਇਹਨਾਂ ਨੇ। ਤੇ ਉਡੀਕਦੇ ਉਡੀਕਦੇ ਨੂੰ ਆਹ ਵੇਲਾ ਕਰ, ਅਗਲੇ ਨੂੰ ਵੀ ਕੰਮ ਆ ਹਨਾ, ਉਹ ਵੀ ਅਗਲਾ ਕੰਮ ਕਰਕੇ ਹੀ ਆਊ। ਤੇ ਹੁਣ ਨਾ ਸਰਦਾਰ ਜੀ ਨੂੰ ਕਿਹਾ ਮੈਂ ਤੁਸੀਂ ਇੰਨੇ ਕੱਖ ਪਾ ਦਿਓ। ਸਰਦਾਰ ਜੀ ਪੱਟਦੇ ਨੇ ਜੀ ਅਚਾਰ, ਤੇ ਸੁਖਮਨ ਹੋਰਾਂ ਨੂੰ ਲੈਣ ਗਈ ਆ ਅੱਡੇ ਤੇ ਬੀਬੀ। ਆ ਗਈ, ਵੈਨ ਦਾ ਹਾਰਨ ਵੱਜ ਗਿਆ। ਤੇ ਬਾਕੀ ਕੰਮ ਧੰਦੇ, ਬਾਕੀ ਭੈਣਾਂ ਪੁੱਛਦੀਆਂ ਸੀ, ਦੀਦੀ ਵੀ ਤੁਸੀਂ ਕੱਪੜੇ ਬਾਰੇ ਦੱਸ ਦਿਓ ਵੀ ਕੀ ਕੱਪੜਾ ਸਾਡੇ ਪਾਟਦੇ ਵਾਲੇ ਨੇ, ਮੇਰੀ ਬੇਟੀ ਦੇ ਕੱਪੜੇ ਵਾਲੇ ਪਾਟਦੇ ਨੇ। ਜਿਹੜੀ ਕੱਚੀ ਜਿਹੀ ਕਾਟਨ ਹੁੰਦੀ ਹੈ ਜੀ ਉਹ ਪਾਟਦੀ ਹੈ। ਇਹ ਤਾਂ ਵਧੀਆ ਮਹਿੰਗੇ 'ਚ ਕਾਟਨ ਆਪਾਂ ਕਹਿ ਦਿੰਦੇ ਹਾਂ ਵੀ ਮਹਿੰਗਾ ਕੱਪੜਾ ਗਾ, ਇਹ ਵਧੀਆ ਕਾਟਨ 'ਚ ਹੈ, ਵਧੀਆ 'ਚ ਹੈ ਇਹ ਜੀ। ਤੇ ਸਿਲਾਈ ਨਹੀਂ ਗਲ ਪੈਂਦੀ, ਤਾਂ ਕਰਕੇ ਪਹਿਲਾਂ ਵੀ ਮੈਂ ਕੱਚੀ ਜਿਹੀ ਕਾਟਨ ਲੈ ਲੈਂਦੀ ਸੀ, ਮੇਰੇ ਵੀ ਬਹੁਤ ਪਾਟਦੇ ਸੀਗੇ। ਇਹ ਫਿਰ ਪਾਇਆ ਤੋਂ ਪਤਾ ਲੱਗੂ, ਇਹ ਕਾਰਡਾ ਕੱਪੜਾ ਵਧੀਆ ਹੈਗੇ, ਮਹਿੰਗੇ ਨੇਗੇ ਕੱਪੜੇ ਤੇ ਵਧੀਆ ਨੇਗੇ। ਚਲੋ ਜੀ, ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣਾ, ਪਰ ਮੈਨੂੰ ਇੰਨੀ ਹੈ ਨਾ ਕੱਪੜੇ ਦੀ ਨੌਲੇਜ ਨਹੀਂ ਹੈਗੀ, ਕਿਉਂਕਿ ਮੈਂ ਕਿਹੜਾ ਕੱਪੜੇ ਦਾ ਕੰਮ ਕਰਦੀ ਹਾਂ। ਭੈਣ ਕਹਿੰਦੀ ਹੰਢਣ ਵਾਲੇ ਨੇ ਵਧੀਆ, ਪਾਟਦੇ ਨਹੀਂ ਹੈਗੇ, ਤਾਂ ਕਰਕੇ ਉਸੇ ਤੋਂ ਲੈ ਕੇ ਆਈ ਆਂਗੀ। ਚਲੋ ਆਪਾਂ ਵੀਡੀਓ ਬਣਾ ਦਿਖਾਉਣਾ ਜੀ। ਸਰਦਾਰ ਜੀ ਪੱਟਦੇ ਨੇ ਅਚਾਰ।
ਇੱਥੇ ਤਾਂ ਤੜਕੀ ਪਾ ਦੇਣੇ, ਬਾਹਲੀ ਧੁੱਪ ਹੈ ਹਨਾ। ਧੁੱਪ ਤਾਂ ਹੁਣ ਬਹੁਤ ਕੰਮ ਖਰਾਬ ਕਰਿਆ ਕਰੂ। ਮੱਝਾਂ ਆਰਾਮ ਨਾਲ ਬੈਠੇ ਨੇ, ਪੱਖੇ ਲੋਟ ਕਰਾਉਣ ਵਾਲੇ ਨੇ ਉਹ ਜਿੱਥੇ ਮੱਝਾਂ ਬੰਨੀਆਂ ਨੇ।
ਤੜਕੇ ਦੇ ਅੱਜ ਫੇਰ ਭੁੱਲ ਗਏ।
ਹੋਰ ਨੇ ਵਿਹਲੇ ਸੀਗੇ ਅੱਜ, ਹੋ ਜਾਂਦੇ ਠੀਕ ਸੀ। ਹੋਰ ਭੈਣ ਕੇ ਮਿਸਤਰੀ ਲੱਗ ਰਹੇ ਨੇ, ਉੱਪਰਲੀ ਛੱਤ ਪਾਉਣ ਲੱਗ ਗਏ ਉੱਪਰ ਨੂੰ ਕੋਠੀ ਦੀ। ਤੇ 5-7 ਦਿਨਾਂ ਨੂੰ ਪੈ ਜੂ ਉੱਪਰਲੀ ਛੱਤ ਵੀ ਉਹਨਾਂ ਦੀ, ਹਨਾ। ਬੂਆ ਜਾ ਬੋਰੀ ਮੈਂ ਉਧਰੋਂ ਪਾਤਾ ਹਨਾ, ਬੋਰੀ ਦੇਣੀ ਭੁੱਲ ਗਈ, ਮੱਖੀਆਂ ਨੇ ਭਣਕਿਆਟ ਪਾ ਰੱਖਿਆ ਖਲ ਤੇ। ਤਾਂ ਕਾਈ ਨਾ, ਹਜੇ ਤਾਂ ਮੈਂ ਘੰਟੇ ਨੂੰ ਸੰਨੀ ਕਰੂੰਗੀ। 4 ਵਜੇ ਸੰਨੀ ਕਰਕੇ ਬੰਨੂ ਮੈਸਾਂ। ਉਹ ਪੱਖਾ ਤਾਂ ਲਾਈ ਨਾ ਦੇਵਾਂ ਝੋਟੀ ਵਾਲਾ?
ਲਾ ਦੇ।
ਦੂਰ ਤੱਕ ਤਾਂ ਹਵਾ ਆਊਗੀ।
ਆ ਰੱਬੀ ਚ ਚੱਲਦੇ ਨਹੀਂ ਜਿਹੜੇ ਦੋਨੇ?
ਚੱਲਦੇ ਨਹੀਂ ਵਿਚਾਲੜ, ਉਹ ਵਿਚਾਲਾ ਚੱਲਦਾ, ਦੋਨੇ ਆਹ ਵਾਲੇ ਚੱਲਦੇ ਨੇ। ਇਹ ਨਹੀਂ ਵਿਚਾਲ ਦੋਨੇ ਖੜੇ ਨੇ ਵਿਚਾਲੜਲੇ।
ਦੋਨੇ ਖੜੇ ਨੇ।
ਚੱਲਦੇ ਨਹੀਂ, ਮੈਂ ਕਿਹਾ, ਮੈਂ ਚਲਾ ਚਲਾ ਦੇਖੇ ਨੇ। ਆ ਚੱਲ ਪਿਆ, ਆਹ ਸਾਈਡਾਂ ਵਾਲੇ ਚੱਲ ਪਏ। ਇਹ ਕਿੱਲਿਆਂ ਤੇ ਧੁੱਪ ਹੁੰਦੀ, ਰਾਤ ਨੂੰ ਹੁੰਦੀਆਂ ਨੇ ਸਾਈਡਾਂ ਵਾਲਿਆਂ ਤੇ।
ਉਹ ਤਾਰਾਂ ਲਾਹੀਆਂ ਹੋਈਆਂ ਨੇ, ਕੋਈ ਹੋਇਆ ਪਿਆ।
ਹੈਂ? ਪਤਾ ਨਹੀਂ ਕੀ ਗੱਲ ਆ, ਲਾਹੀ ਹੋਈ ਹੈ ਤਾਰ ਮੈਨੂੰ ਲੱਗਦਾ, ਹਨਾ?
ਲੱਗੀ ਹੋਈ ਹੈ।
ਇਹ ਦੋਨੇ ਪੱਖੇ ਚੱਲ ਜਾਣ, ਇਹੀ ਵਾਧੂ ਨੇ। ਦਿਨੇ ਦੋ ਥੱਲੇ ਸਾਰੀਆਂ ਬਹਿ ਜਾ ਕਰਨਗੀਆਂ। ਤੇ ਬਾਲੇ ਤਾਂ ਹੈ।
ਉਹ ਤਾਂ ਤਾਰ ਲਾਹੀ ਹੋਈ ਹੈ।
ਦੇਖ ਕੇ ਖੜੀਆਂ ਹੋ ਗਈਆਂ ਮੱਝਾਂ, ਉਹ ਪੱਖਾ ਲਾ ਦਿੱਤਾ ਵੀ ਚੱਲ ਹਨਾ ਝੋਟੀ ਆ, ਬੈਠੀ ਰਹੂ ਇੱਥੇ। ਸੂਣ ਵਾਲੀਆਂ ਝੋਟੀਆਂ ਦੀ ਐਂ ਸੰਭਾਲ ਕਰਨੀ ਔਖੀ ਹੋ ਜਾਂਦੀ ਹੈਗੀ। ਆਹ ਕੱਟੀ ਬਾਹਲੀ ਲਿੱਸੀ ਜਿਹੀ ਹੈਗੀ, ਇਹ ਭਰਦੀ ਨਹੀਂ, ਇਹਨੂੰ ਦਵਾਈ ਦਵੂਈ ਦਵਾ ਕੇ ਵੀ ਜ਼ੋਰ ਲਾ ਲਿਆ, ਪਤਾ ਨਹੀਂ ਕੀ ਹੋ ਗਿਆ ਇਹਨੂੰ। ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।